ਗੋਲੀ ਦਾ ਜਵਾਬ ਗੋਲੀ ਨਾਲ। ਇਹ ਪੰਜਾਬ ਪੁਲਿਸ ਹੈ। ਪੰਜਾਬ ਪੁਲਿਸ ਜਾਣਦੀ ਹੈ ਕਿ ਇਸ ਦੇ ਨਾਲ ਕੀ ਸਲੂਕ ਕਰਨਾ ਹੈ। Amritsar ਚ NRI ਦੇ ਘਰ ਵੜ ਕੇ ਉਸ ਨੂੰ ਗੋਲੀਆਂ ਮਾਰਨ ਵਾਲੇ ਪੁਲਿਸ ਨੇ ਗ੍ਰਿਫਤਾਰ ਕਰ ਲਏ। ਇਹੀ ਨਹੀਂ, ਹੁਸ਼ਿਆਰਪੁਰ 'ਚ ਜਿਸ ਥਾਂ ਤੇ ਉਹਨਾਂ ਨੇ ਹਥਿਆਰ ਦੱਬੇ ਸੀ, ਪੁਲਿਸ ਉਹਨਾਂ ਨੂੰ ਹਥਿਆਰ ਰਿਕਵਰ ਕਰਵਾਉਣ ਉੱਥੇ ਲੈ ਗਈ ਤੇ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਨੇ ਉਹਨਾਂ ਹਥਿਆਰਾਂ ਨਾਲ ਹੀ ਪੁਲਿਸ ਤੇ ਹਮਲੇ ਦੀ ਕੋਸ਼ਿਸ਼ ਕੀਤੀ। ਬਸ ਫਿਰ ਕੀ ਸੀ, ਗੋਲੀ ਦਾ ਜਵਾਬ ਗੋਲੀ ਨਾਲ ਦੇਤਾ ਪੰਜਾਬ ਪੁਲਿਸ ਨੇ। ਦੱਸਿਆ ਜਾ ਰਿਹਾ ਹੈ ਕਿ ਇਸ ਮੁੱਠਭੇੜ 'ਚ ਦੋਨੋਂ ਜ਼ਖਮੀ ਹੋ ਗਏ ਨੇ। ਹਾਲਾਂਕਿ ਉਹਨਾਂ ਦੀ ਹਾਲਤ ਕੀ ਹੈ, ਇਸ ਬਾਰੇ ਫਿਲਹਾਲ ਕੋਈ ਸਟੀਕ ਖੁਲਾਸਾ ਨਹੀਂ ਹੋਇਆ, ਪਰ ਇੱਕ ਗੱਲ ਕਲੀਅਰ ਹੈ, ਪੁਲਿਸ ਨੇ ਦੋਵਾਂ ਨੂੰ ਗੋਲੀਆਂ ਮਾਰ ਦਿੱਤੀਆਂ ਨੇ। ਤੁਸੀਂ ਆਪ ਹੀ ਸੁਣ ਲਵੋ ਪੁਲਿਸ ਕਮਿਸ਼ਨਰ ਦੀ ਜ਼ੁਬਾਨੀ ਕੀ ਹੈ ਪੂਰਾ ਮਾਮਲਾ। DAINIKMAIL PUNJABI TV ਲਈ ਜਤਿੰਦਰਪਾਲ ਕਲੇਰ ਦੀ ਰਿਪੋਰਟ।
ਟੀਮਾਂ ਜਿਹੜੀਆਂ ਆਲਰੇਡੀ ਉਹਨਾਂ ਦੇ ਪਿੱਛੇ ਸੀ, ਤੁਹਾਨੂੰ ਕੱਲ੍ਹ ਵੀ ਇਸ ਗੱਲ ਬਰੀਫ ਕੀਤਾ ਸੀ ਉਸ ਬਾਰੇ। ਉਸ ਦੌਰਾਨ ਉਹ ਹੁਸ਼ਿਆਰਪੁਰ ਪੁਲਿਸ ਦੀ ਮਦਦ ਦੇ ਨਾਲ ਉੱਥੋਂ ਹੁਸ਼ਿਆਰਪੁਰ ਤੋਂ ਉਹਨਾਂ ਨੂੰ ਅਰੈਸਟ ਕੀਤਾ ਸੀ। ਉਹ ਅਰੈਸਟ ਕਰਕੇ ਲਿਆ ਕੇ ਉਹਨਾਂ ਨੂੰ ਫਰਦਰ ਇਨਵੈਸਟੀਗੇਸ਼ਨ ਦੇ ਉਸ ਆਪਰੇਸ਼ਨ ਦੌਰਾਨ ਇੱਕ ਮੋਟਰਸਾਈਕਲ ਸੀ ਜਿਹੜਾ ਕਿ ਉਹਨਾਂ ਨੇ ਇਸ ਕ੍ਰਾਈਮ 'ਚ ਵਰਤਿਆ ਸੀ, ਉਹਨੂੰ ਖਡੂਰ ਸਾਹਿਬ ਗੁਰਦੁਆਰਾ ਸਾਹਿਬ ਦੀ ਪਾਰਕਿੰਗ 'ਚ ਲਾਤਾ ਸੀ ਤੇ ਉਹ ਤੋਂ ਪਹਿਲਾਂ ਉਹ ਵੈਪਨ ਆ ਜਿਹੜੇ ਇਸ ਥਾਂ 'ਤੇ ਲੁਕੋ ਕੇ ਲੈ ਕੇ ਗਏ ਸੀ। ਹੁਣ ਜਦੋਂ ਵਾਪਸ ਉਹਨਾਂ ਨੂੰ ਇੱਥੇ ਲਿਆ ਕੇ ਉਸ ਵੈਪਨਸ ਦੀ ਰਿਕਵਰੀ ਲਈ ਗੱਲ ਕੀਤੀ ਤਾਂ ਜਿਉਂ ਹੀ ਉਹਨਾਂ ਨੂੰ ਥੱਲੇ ਉਤਾਰਿਆ ਸੀ ਤੇ ਉਤਰਦਿਆਂ ਗੱਡੀ ਤੋਂ ਉਹਨਾਂ ਨੇ ਗੱਡੀ ਤੇ ਲੱਤ ਮਾਰ ਕੇ ਪਿੱਛੇ ਦੋ ਬੰਦੇ ਸਾਡੇ ਇੱਕ ਜਵਾਨ ਦੇ ਨਾਲ ਬੈਠੇ ਸੀ, ਜਿਉਂ ਹੀ ਉਤਰ ਕੇ ਉਹਨਾਂ ਨੇ ਜਿੱਥੇ ਵੈਪਨ ਲੁਕਾਏ ਹੋਏ ਸੀ ਉਹਨਾਂ ਨੇ ਇੱਕਦਮ ਝਪਟ ਮਾਰ ਕੇ ਉਸ ਵੈਪਨਸ ਤੇ ਆਪਣੇ ਤਰੀਕੇ ਨਾਲ ਕਰਕੇ ਉਹਨਾਂ ਨੇ ਜਿਹੜੀ ਪੁਲਿਸ ਪਾਰਟੀ ਸੀ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਫਾਇਰਿੰਗ ਕੀਤੀ, ਜਿਹਦੇ ਆਧਾਰ ਤੇ ਜਵਾਬੀ ਫਾਇਰਿੰਗ 'ਚ ਪੁਲਿਸ ਆਪਦੀ ਪ੍ਰੋਟੈਕਸ਼ਨ ਕਰਦਿਆਂ ਹੋਇਆਂ ਪੁਲਿਸ ਨੇ ਦੁਬਾਰਾ ਆਪਣੇ ਫਾਇਰ ਕਰਕੇ ਉਹਨਾਂ ਨੂੰ ਜਿਹੜਾ ਇੱਥੋਂ ਹੀ ਮੌਕੇ ਤੋਂ ਕਾਬੂ ਕੀਤਾ। ਉਹਨਾਂ ਦੇ ਕਿੱਥੇ ਸੱਟਾਂ ਲੱਗੀਆਂ ਜਾਂ ਕਿੱਥੇ ਗੋਲੀ ਲੱਗੀ ਆ, that is the matter, ਉਹਨੂੰ ਹਸਪੀਟਲ ਪਹੁੰਚਦੇ ਕਰਤਾ ਤੇ ਉਹ ਜਿਹੜੀ ਆ ਸਾਰੀ ਰਿਕਵਰੀ ਕਰਨ ਦੇ ਲਈ ਇੱਥੇ ਲੈ ਕੇ ਆਏ ਸੀ। ਬਾਕੀ ਜਿਹੜੀ ਡਿਟੇਲਡ ਹੈਗੀ ਅਸੀਂ ਸ਼ਾਮ ਨੂੰ ਤੁਹਾਨੂੰ ਬਰੀਫ ਕਰਾਂਗੇ।
ਦੋਨੋਂ ਗੈਂਗਸਟਰ ਜ਼ਖਮੀ ਹੋਏ ਆ, ਦੋਨੋਂ ਸ਼ੂਟਰ ਜ਼ਖਮੀ ਹੋਏ ਆ?
ਹਾਂਜੀ, ਦੋਨੋਂ ਜਿਹੜੇ ਸੁੱਖਾ ਗੈਂਗਸਟਰ ਸੀਗਾ ਸੁਖਵਿੰਦਰ ਤੇ ਔਰ ਜਿਹੜਾ ਗੁਰਕੀਰਤ ਗੋਰੀ, ਜਿਹੜੇ ਦੋਨੇ ਸੀਗੇ ਉਹ ਦੋਨਾਂ ਦੇ ਹੀ ਇੱਥੇ ਵੈਪਨ ਸੀ। ਦੋਨਾਂ ਨੇ ਉੱਥੋਂ ਕ੍ਰਾਈਮ ਕਰਕੇ ਵੈਪਨ ਲਿਆ ਕੇ ਇੱਥੇ ਲੁਕੋ ਕੇ ਮੋਟਰਸਾਈਕਲ ਉੱਥੇ ਛੱਡ ਕੇ ਗਏ ਸੀ। ਉਹਦੀ ਰਿਕਵਰੀ ਲਈ ਸਾਡੀ ਪੁਲਿਸ ਪਾਰਟੀ ਮੰਨੂ ਰਾਣਾ ਜੀ ਦੀ ਮੌਜੂਦਗੀ ਦੇ ਵਿੱਚ।
ਮੁਲਾਜ਼ਮ ਤਾਂ ਨਹੀਂ ਜ਼ਖਮੀ ਹੋਏ?
ਪੁਲਿਸ ਮੁਲਾਜ਼ਮ ਉਹਨਾਂ ਨੇ ਫਾਇਰ ਕੀਤਾ ਸੀ, ਅਸੀਂ ਹਸਪੀਟਲ ਭੇਜਿਆ। ਅਸੀਂ ਐਜ਼ ਆਫ now ਸਾਨੂੰ ਜ਼ਾਹਰਾ ਤੌਰ ਤੇ ਕੋਈ ਨਹੀਂ, ਫਿਰ ਵੀ ਉਹਨਾਂ ਦਾ ਅਸੀਂ ਮੈਡੀਕਲ ਐਗਜ਼ਾਮਿਨ ਕਰਾ ਰਹੇ ਹਾਂ। ਕੰਡੀਸ਼ਨ ਉਹਨਾਂ ਦੀ ਡਾਕਟਰ ਦੱਸਣਗੇ, ਮੈਂ ਵੀ ਜਾ ਕੇ ਦੇਖ ਰਿਹਾ।
ਸਰ, ਜੇਕਰ ਅਸੀਂ ਗੱਲ ਕਰੀਏ, ਇਹ ਉਹੀ ਪਿਸਟਲ ਨੇ ਜਿਹੜੇ ਉੱਥੇ ਇਸਤੇਮਾਲ ਕੀਤੇ ਗਏ?
ਹਾਂਜੀ,
ਕਿਉਂਕਿ ਉੱਥੇ ਤਾਂ ਬਲੌਕ ਹੋ ਗਏ ਸੀਗੇ, ਉੱਥੇ ਤਾਂ ਚੱਲਦੇ ਹੀ ਨਹੀਂ ਸੀਗੇ, ਜਿਵੇਂ ਅਸੀਂ ਸੀਸੀਟੀਵੀ 'ਚ ਦੇਖਿਆ ਹੈ।
ਸੇਮ ਪਿਸਟਲ ਹੈ, ਇਹਨਾਂ ਚੋਂ ਕਿਹਤੋਂ ਫਾਇਰ ਹੋਇਆ ਅੱਜ ਕਿਹਤੋਂ ਨਹੀਂ ਹੋਇਆ, ਉਹ that is to be seen, ਉਹ ਦੇਖਦੇ ਹਾਂ ਅਸੀਂ।
ਜੀ ਜੀ ਜੀ।
ਠੀਕ ਆ।
ਇਹ ਦੋ ਪਿਸਟਲ ਇੱਥੋਂ ਬਰਾਮਦ ਹੋਏ ਸਰ?
ਹਾਂਜੀ, ਦੋ ਪਿਸਟਲ।
ਇੱਕ ਵੱਡੀ ਕਾਮਯਾਬੀ ਹੈ ਕਿ 48 ਘੰਟਿਆਂ ਬਾਅਦ ਦੇ ਵਿੱਚ ਜਿਹੜਾ ਪੂਰਾ ਕੇਸ ਸੋਲਵ ਕਰ ਲਿਆ। ਇੱਕ ਵਾਰੀ ਹੁਣ ਸਾਰਾ ਕੇਸ ਜਿਹੜਾ ਹੈ
ਉਹ ਤੁਹਾਨੂੰ ਬਰੀਫ ਉੱਥੇ ਕਰ ਦਿਆਂਗੇ। ਸਾਡਾ ਕੰਸਰਨ ਥੋੜ੍ਹਾ ਜਿਹਾ ਮੈਡੀਕਲ 'ਚ ਉੱਥੇ ਜਾਣ ਦਾ ਥੋੜ੍ਹਾ ਉਹ ਸੀ, ਮੈਂ ਉਹਦਾ
ਸ਼ਾਰਟ ਥੋੜ੍ਹਾ ਜਿਹਾ ਬਰੀਫ ਕਰ ਦਿਓ ਸਰ, ਪੂਰੀ ਪੂਰੀ ਥਿਊਰੀ
ਸਰ, ਇਹ ਉੱਥੇ ਕਿਸ ਜਗ੍ਹਾ ਤੇ ਰੁਕੇ ਹੋਏ ਸੀਗੇ ਹੁਸ਼ਿਆਰਪੁਰ, ਕਿਸ ਜਗ੍ਹਾ?
ਹੁਸ਼ਿਆਰਪੁਰ ਸਰਾਂ ਸੀ, ਇੱਕ ਸਰਾਂ ਦੇ ਵਿੱਚ ਰੁਕੇ ਹੋਏ ਸੀ। ਅਸੀਂ ਲਗਾਤਾਰ ਇਹਨਾਂ ਨੂੰ ਜਿਹੜਾ ਫੋਲੋ ਅਪ ਕਰ ਰਹੇ ਸੀਗੇ। ਸਾਡੀਆਂ ਟੀਮਾਂ ਪਿੱਛੇ ਸੀ ਇਹਨਾਂ ਦੇ, ਇਹ ਅੱਗੇ ਅੱਗੇ ਸੀ। ਟਰੇਸ ਕਰਦਿਆਂ ਕਰਦਿਆਂ ਜਿਉਂ ਹੀ ਟਰੇਸ ਹੋਏ, ਉੱਥੋਂ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ। ਬੜੀ ਮੁਸਤੈਦੀ ਨਾਲ ਸਾਡੀ ਟੀਮ ਨੇ, ਪਲੱਸ ਕਾਊਂਟਰ ਇੰਟੈਲੀਜੈਂਸ ਦੀਆਂ ਟੀਮਾਂ ਜਾਂ ਸਾਡੇ ਹੋਰ ਯੂਨਿਟਸ ਜਿਹੜੇ ਨਾਲ ਸਾਡੇ ਸਹਿਯੋਗੀ ਯੂਨਿਟ ਸੀਗੇ, ਉਹ ਵੀ ਫੋਲੋ ਕਰ ਰਹੇ ਸੀ। ਉਹਨਾਂ ਨੇ ਸਾਰਿਆਂ ਨੇ ਉਸ ਤਰੀਕੇ ਇਹਨਾਂ ਨੂੰ ਮੌਕੇ ਤੇ ਕਾਬੂ ਕਰਕੇ, ਮੇਨ ਸਾਡੀ ਹੁਸ਼ਿਆਰਪੁਰ ਦੀ ਟੀਮ ਸੀ ਉੱਥੋਂ ਦੀ, ਉੱਥੋਂ ਮੌਕੇ ਤੋਂ ਕਾਬੂ ਕੀਤਾ। ਉਸ ਕਾਬੂ ਕਰਕੇ ਇਨਵੈਸਟੀਗੇਸ਼ਨ ਦੌਰਾਨ ਇਹਨਾਂ ਨੂੰ ਇੱਧਰ ਲੈ ਕੇ ਆ ਰਹੇ ਸੀ।
ਸਰ, ਇਹ ਸ਼ਾਰਪ ਸ਼ੂਟਰ
ਕਰਨ ਚ ਮਤਲਬ ਕੀ ਥਿਊਰੀ ਕੰਮ ਆਈ, ਕੋਈ ਮੋਬਾਈਲ ਲੋਕੇਸ਼ਨ ਜਾਂ ਕੋਈ
ਉਹ ਸਾਡੀ ਆਪਣਾ ਮੈਟਰ ਹੈਗਾ, ਕਾਈਂਡਲੀ ਅਸੀਂ ਉਹ ਡਿਸਕਲੋਜ਼ ਨਾ ਕਰੀਏ।
ਇਹਨਾਂ ਤੇ ਪਰਚੇ ਕਿੰਨੇ ਨੇ? ਕੋਈ ਸ਼ਾਰਪ ਸ਼ੂਟਰ ਇਹ ਟ੍ਰੇਨਡ ਨੇ ਜਾਂ ਉਸ ਤਰ੍ਹਾਂ ਹੀ ਆ ਆਪੇ ਬਣੇ ਹੋਏ ਨੇ?
ਉਹ ਸਾਰੀਆਂ ਗੱਲਾਂ ਸਾਨੂੰ ਡਿਟੇਲ ਅਸੀਂ
ਇਹ ਵੀ ਖਬਰ ਆ ਰਹੀ ਕਿ ਦੋਨੋਂ ਡਰੱਗ ਐਡਿਕਟ ਨੇ, ਚਿੱਟੇ ਦੇ ਆਦੀ ਨੇ।
ਉਹ ਸਾਰੀਆਂ ਗੱਲਾਂ ਤੁਹਾਨੂੰ ਮਿਲ ਕੇ ਡਿਟੇਲ ਦੱਸਾਂ। ਹੈਗੇ ਆ, ਡਰੱਗ ਐਡਿਕਟਸ ਵੀ ਹੈਗੇ ਨੇ। ਇਹਨਾਂ ਦੇ ਨਾਲ ਜਿਹੜੀ ਹੋਰ ਇੰਪੋਰਟੈਂਟ ਨਵੀਂ ਗੱਲ ਹੈ ਕਿ ਤੀਸਰਾ ਬੰਦਾ ਜਿਹੜਾ ਇੱਕ ਇਨਵੋਲਵਡ ਸੀਗਾ, ਨਿਕਲਿਆ ਸੀਗਾ, ਉਹ ਸੁਖਜਿੰਦਰ ਏਲੀਅਸ ਸਾਬੀ, ਉਹ ਵੀ ਨਾਲ ਕਾਬੂ ਆਇਆ ਉੱਥੇ।
ਜਿਹੜਾ ਮੋਟਰਸਾਈਕਲ ਲੈ ਕੇ ਬਾਹਰ ਖੜਾ ਸੀਗਾ।
ਜਿਹੜਾ ਮੋਟਰਸਾਈਕਲ ਤੋਂ ਬਾਹਰ ਉਤਰਿਆ ਸੀਗਾ, ਮੋਟਰਸਾਈਕਲ ਤੋਂ ਉਤਰ ਕੇ ਸਾਈਡ ਤੇ ਹੋ ਗਿਆ ਸੀ, ਜਿਹੜਾ ਤੀਸਰਾ ਬੰਦਾ ਸੀ ਉਹ ਵੀ ਮੌਕੇ ਤੋਂ ਅਸੀਂ ਕਾਬੂ ਕਰ ਲਿਆ।
ਇੱਥੇ ਅਸੀਂ ਵੈਪਨ ਰਿਕਵਰ ਕਰ ਲਏ ਜੀ ਹੁਣ?
ਵੈਪਨ ਸਾਡੀ ਫੋਰੈਂਸਿਕ ਟੀਮਸ ਆਈ ਆ, ਅਸੀਂ ਮੌਕੇ ਤੇ ਆ ਕੇ ਦੇਖਿਆ, ਵੈਪਨ ਸਾਡੇ ਦੋਨੇ ਰਿਕਵਰ ਹੋ ਗਏ। ਅਸੀਂ ਉਹਨਾਂ ਨੂੰ ਪ੍ਰੋਪਰ ਜੋ ਸਾਡਾ ਹੈਗਾ ਸਿਸਟਮ ਹੈਗਾ ਇਨਵੈਸਟੀਗੇਸ਼ਨ ਦੇ ਆਧਾਰ ਤੇ ਉਹਨੂੰ ਪ੍ਰੀਜ਼ਰਵ ਕਰਦੇ ਹੋਏ ਉਸ ਤਰੀਕੇ ਨਾਲ ਸਾਡੀ
ਦੋਨੋਂ ਸ਼ੂਟਰ।